ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਾਉਣੀ ਹੈ ਤਾਂ ਆਪਣਾ ਕੰਟੈਕਟ ਨੰਬਰ 8427595211। ਅੱਜ ਦੋਸਤੋ ਤੁਹਾਡੇ ਲਈ ਇੱਕ ਬੈਲਜੀਅਮ, ਦੋ ਜਰਮਨ ਸ਼ੈਫਰਡ ਬੱਚੀਆਂ ਲੈ ਕੇ ਆਏ ਆ। ਅੱਜ ਉਹ ਸਕਰੀਨ ਤੇ ਬੈਲਜੀਅਮ dog ਆ ਮੇਲ ਚੱਲ ਰਿਹਾ, ਇਹ ਤੁਸੀਂ ਦੇਖ ਸਕਦੇ ਹੋ ਕੰਨਾਂ ਪੱਖੋਂ, ਬਾਕੀ ਬਾਡੀ ਢਾਂਚਾ ਚੈੱਕ ਕਰ ਲਓ, ਬਹੁਤ ਹੀ ਵਧੀਆ ਤੇ ਸ਼ਾਨਦਾਰ ਕੁਆਲਿਟੀ ਦਾ ਬੈਲਜੀਅਮ dog ਆ ਦੋਸਤੋ, ਮੇਲ ਆ। ਜੋ ਫੋਰਸ ਕੋਲੇ ਵੀ ਇਹੀ ਕਿਸਮ ਦੇ dog ਪਾਏ ਜਾਂਦੇ ਆ। ਬਹੁਤ ਹੀ ਵਧੀਆ ਸ਼ਾਨਦਾਰ ਤੇ ਐਕਟਿਵ ਆ ਦੋਸਤੋ, ਵੇਖ ਸਕਦੇ ਹੋ। ਵੇਖੋ ਤੁਸੀਂ, ਪੂਰਾ ਐਕਟਿਵ ਆ, ਸੰਭਿਆ ਤੇ ਪਲਿਆ ਹੋਇਆ, ਪ੍ਰੋਪਰ ਮੇਟਿੰਗ ਵਾਲੇ ਤਿਆਰ ਆ ਦੋਸਤੋ। ਜੇ ਕਿਸੇ ਵੀ ਦੋਸਤ ਮਿੱਤਰ ਨੇ ਇਹਦੀ ਖਰੀਦਦਾਰੀ ਕਰਨੀ ਆ ਤਾਂ ਬਾਈ ਦਾ ਜੋ ਨੰਬਰ ਆ ਨਾ, ਆਪਾਂ ਸਕਰੀਨ ਤੇ ਲਾਵਾਂਗੇ ਦੋਸਤੋ। ਤੇ ਬਾਕੀ ਤੁਸੀਂ ਬਾਈ ਨਾਲ ਆ ਕੇ ਖੁਦ ਗੱਲਬਾਤ ਕਰਕੇ, ਪਿੰਡ ਆ ਕੇ ਬਾਈ ਤੋਂ ਇਹ ਜੋ ਬੈਲਜੀਅਮ ਮੇਲ ਆ ਇਹਦੀ ਖਰੀਦਦਾਰੀ ਕਰਕੇ ਬਾਕੀ ਤਸੱਲੀ ਜ਼ਰੂਰ ਕਰ ਲਿਓ। ਦੋ ਤੁਹਾਡੇ ਲਈ ਅੱਜ ਇੱਕ ਆਪਾਂ ਬੱਚੀਆਂ ਲੈ ਕੇ ਆਏ ਆ, ਜਰਮਨ ਸ਼ੈਫਰਡ ਆ ਜੋ ਕਿ। ਤੇ ਬਾਕੀ ਦੋਸਤੋ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ, ਉਹਨਾਂ ਦੀ ਜੋ ਉਮਰ ਆ ਵੀ ਬਹੁਤ ਛੋਟੀ ਆ, ਐਕਟਿਵ ਆ ਪੂਰੀਆਂ ਬੱਚੀਆਂ। ਆ ਬੈਲਜੀਅਮ dog ਦੇਖ ਲਓ। ਬਾਕੀ ਦੋਸਤੋ ਬੱਚੀਆਂ ਜਰਮਨ ਸ਼ੈਫਰਡ, 3 ਮੰਥ ਦੇ ਕਰੀਬ ਇਹਨਾਂ ਦੀ ਉਮਰ ਆ, ਵਿਦ ਪੇਪਰ ਆ ਦੋਸਤੋ। ਤੇ ਗੁੰਡਾਬਾਦ ਲਾਈਨ ਦੀਆਂ ਹੈਗੀਆਂ, ਗੁੰਡਾਬਾਦ ਕੁਆਲਿਟੀ ਜੋ ਬਹੁਤ ਇਹਨਾਂ ਦੀ ਟੌਪ ਆ, ਬਹੁਤ ਗੁੱਡ ਕੁਆਲਿਟੀ ਦੀਆਂ। ਲੌਂਗ ਹੇਅਰ ਆ ਪੂਰਾ ਦੋਸਤੋ, ਬਹੁਤ ਵਧੀਆ ਲੌਂਗ ਕੋਟ ਚ ਆ ਗਈਆਂ। ਤੇ ਜੇ ਕਿਸੇ ਵੀ ਦੋਸਤ ਮਿੱਤਰ ਨੇ ਇਹਨਾਂ ਦੀ ਖਰੀਦਦਾਰੀ ਕਰਨੀ ਆ ਬੱਚਿਆਂ ਦੀ, ਤਾਂ ਜੋ ਇਹਦਾ ਮਾਲਕ ਦਾ ਨੰਬਰ ਆ, ਇਹ ਵੀ ਸਕਰੀਨ ਤੇ ਚੱਲਦਾ ਦੋਸਤੋ, ਕਰੋ ਗੱਲਬਾਤ।